ਸ਼੍ਰੀ ਰਾਮ Ayodhya ਵਿੱਚ ਮੂਰਤੀ pran pratishtha ਦੇ ਪਾਵਨ ਅਵਸਰ ਤੇ ਸਿਆ ਰਾਮ ਲੋਕ ਦਲ ਦੁਆਰਾ ਅੱਜ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ ਗਿਆ। ਪ੍ਰਬੰਧਕਾਂ ਨੇ ਕਿਹਾ ਕਿ ਉਹ ਲੰਗਰ ਇਸੇ ਤਰ੍ਹਾਂ ਹੀ ਹਰ ਸਾਲ ਲਗਾਇਆ ਕਰਨਗੇ, ਪਰ ਅੱਜ ਦਾ ਲੰਗਰ ਨਿਊ ਗ੍ਰੀਨ ਮਾਰਕੀਟ ਸੈਕਟਰ ਇੱਕ ਸੌ ਪੱਚੀ ਸਨੀ ਇਨਕਲੇਵ ਵਿੱਚ ਲਗਾਇਆ ਗਿਆ ਹੈ।
ਅੱਜ ਜਿੱਥੇ Ayodhya ਦੀ ਧਰਤੀ ਦੇ ਉੱਤੇ ਬਹੁਤ ਹੀ ਵਾਦਾਂ ਭਰਪੂਰ ਚੱਲ ਰਿਹਾ ਰਾਮ ਜਿਹੜਾ ਉਸਾਰੀ ਦਾ ਮੰਦਿਰ ਸੀ, ਅੱਜ ਉਹ ਖਤਮ ਹੋਇਆ। ਅੱਜ ਸਾਰੇ ਹੀ Ayodhya ਸ਼ਹਿਰ ਨੂੰ ਬਹੁਤ ਹੀ ਰੁਸ਼ਨਾਇਆ ਗਿਆ, ਕਿਉਂਕਿ ਅੱਜ ਦੇ ਦਿਨ ਰਾਮ ਚੰਦਰ ਜੀ ਦਾ ਰਾਮ ਲੱਲਾ ਜਿਹੜਾ ਮੰਦਿਰ ਸੀ, ਉਸ ਮੰਦਿਰ ਦਾ ਜਦੋਂ ਉਦਘਾਟਨ ਜਿਹੜਾ ਉਹ ਸਾਡੇ ਪ੍ਰਧਾਨ ਮੰਤਰੀ ਸਾਡੇ ਮੋਦੀ ਜੀ ਕਰਨ ਜਾ ਰਹੇ ਨੇ। ਸੋ ਸਾਰੀ ਦੁਨੀਆ 'ਚ ਤੁਸੀਂ ਅੱਜ ਲਾਈਵ ਹੋਇਆ ਟੀਵੀ ਤੇ ਦੇਖ ਰਹੇ ਹੋਗੇ Ayodhya ਦੀਆਂ ਰੋਸ਼ਨੀਆਂ, Ayodhya ਦੇ ਅੰਦਰ ਮਨਾਇਆ ਜਾ ਰਿਹਾ ਇਹ ਦਿਨ ਅੱਜ ਸਾਰੇ ਸੰਸਾਰ ਦੇ ਲੋਕਾਂ ਲਈ ਇੱਕ ਖੁਸ਼ੀ ਦਾ ਜਿਹੜਾ ਤਿਉਹਾਰ ਸੀ। ਸੋ ਜਿੱਥੇ ਅੱਜ ਦੁਨੀਆ ਦੇ ਅੰਦਰ ਇਸ ਤਿਉਹਾਰ ਨੂੰ ਜਾਂ ਇਸ ਰਾਮ ਲੱਲਾ ਦੇ ਜਿਹੜਾ ਹੈਗਾ pran pratishtha ਦਾ ਦਿਨ ਮਨਾਇਆ ਜਾ ਰਿਹਾ, ਉਹਦੇ ਨਾਲ ਨਾਲ ਸਾਰੇ ਹੀ ਭਾਰਤ ਦੇ ਅੰਦਰ ਜਿੱਥੇ ਚਾਹੇ ਉਹ ਮੰਦਿਰ ਨੇ, ਚਾਹੇ ਕੋਈ ਮਾਰਕੀਟਾਂ ਨੇ, ਚਾਹੇ ਕਿਤੇ ਵੀ ਸ਼ਰਧਾ ਪੂਰਵਕ ਦੇ ਉੱਤੇ ਉੱਤੇ ਜਿਹੜਾ ਉਹ ਦਿਨ ਇਹ ਮਨਾਇਆ ਜਾ ਰਿਹਾ। ਸੋ ਜਿੱਥੇ ਅਸੀਂ ਅੱਜ ਖੜੇ ਹਾਂ ਇਹ ਖਰੜ ਦੀ ਧਰਤੀ ਦੇ ਉੱਤੇ, ਉੱਥੇ ਵੀ ਸਾਡੀ ਅੱਜ ਜਿਹੜੀ ਜਿਹੜਾ ਸਿਆ ਰਾਮ ਲੋਕ ਸੇਵਾ ਦਲ ਦੇ ਵੱਲੋਂ ਜਿਹੜਾ ਹੈਗਾ ਇੱਥੇ ਲੰਗਰ ਵੀ ਲਾਇਆ ਗਿਆ ਔਰ ਪੂਜਾ ਕੀਤੀ ਗਈ ਹੈ। ਉਹਦੇ ਨਾਲ ਨਾਲ ਅੱਜ ਸਾਰੇ ਧਰਮਾਂ ਦੇ, ਇਹ ਨਹੀਂ ਹੈ ਵੀ ਇੱਕ ਸਿਰਫ ਤੇ ਸਿਰਫ ਹਿੰਦੂ ਧਰਮ ਨਾਲ ਸੰਬੰਧਿਤ ਜਿਹੜੇ ਸ਼੍ਰੀ ਰਾਮ ਜੀ ਸੀ, ਅੱਜ ਸਾਰੇ ਸੰਸਾਰ ਦੇ ਅੰਦਰ ਜਿੱਥੇ ਵੀ ਕੋਈ ਵੱਖ-ਵੱਖ ਧਰਮ ਨੇ, ਚਾਹੇ ਉਹ ਹਿੰਦੂ ਨੇ, ਮੁਸਲਮਾਨ ਨੇ, ਸਿੱਖ ਨੇ, ਸਭਨਾਂ ਨੇ ਆਪਣੇ ਜਿਹੜੇ ਵਧਾਈ ਸੰਦੇਸ਼ ਭੇਜੇ ਨੇ ਔਰ ਕਾਮਨਾ ਕੀਤੀ ਹੈ। ਔਰ ਤੀਰਥ ਜਿਹੜਾ ਰਾਮ ਤੀਰਥ ਟਰਸਟ ਸੀ ਉਹਨੂੰ ਵਧਾਈਆਂ ਦਿੰਦਿਆਂ ਦਿੰਦਿਆਂ ਨਾਲ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਹ ਸਾਡਾ ਸਦਭਾਵਨਾ, ਪਿਆਰ, ਏਕਤਾ ਦਾ ਜਿਹੜਾ ਹੈਗਾ ਉਹ ਬਹੁਤ ਵੱਡੇ ਪੱਧਰ ਤੇ ਜਿਹੜਾ ਇਹ ਕੀਤਾ ਗਿਆ ਕਾਰਜ ਹੈ। ਸੋ ਸਾਰੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਹੋਣ, ਚਾਹੇ ਅਕਾਲ ਤਖਤ ਦੇ ਜਥੇਦਾਰ ਰਘਬੀਰ ਸਿੰਘ ਜੀ ਹੋਣ, ਚਾਹੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਾਮੀ ਸਾਹਿਬ ਹੋਣ, ਉਹਨਾਂ ਸਭਨਾਂ ਨੇ ਹੀ ਇਸ ਦਿਨ ਦੇ ਉੱਤੇ ਜਿੱਥੇ ਸਾਰੇ ਸੰਸਾਰ ਦੇ ਹਿੰਦੂ ਮਤ ਦੇ ਲੋਕਾਂ ਨੂੰ ਜਾਂ ਸਮਾਜ 'ਚ ਰਹਿੰਦੇ ਲੋਕਾਂ ਨੂੰ ਵਧਾਈਆਂ ਦਿੱਤੀਆਂ ਨੇ, ਉਹਦੇ ਨਾਲ ਨਾਲ ਏਕਤਾ, ਸਦਭਾਵਨਾ ਤੇ ਭਾਈਚਾਰਕ ਸਾਂਝ ਦੀ ਜਿਹੜੀ ਗੱਲ ਕੀਤੀ ਹੈ ਉਹ ਸਭ ਤੋਂ ਬਹੁਤ ਵਧੀਆ ਕੀਤੀ ਹੈ। ਸੋ ਅਸੀਂ ਗੱਲ ਕਰਦੇ ਹਾਂ ਅੱਜ ਖਰੜ ਦੇ ਇਸ ਸਿਆ ਰਾਮ ਲੋਕ ਸੇਵਾ ਦਲ ਦੇ ਪ੍ਰਧਾਨ ਅਮਿਤ ਜੀ ਨਾਲ ਕਿ ਜਿੱਥੇ ਇਹਨਾਂ ਨੇ ਇੱਕ ਦਾ ਵੱਡਾ ਉਪਰਾਲਾ ਕੀਤਾ ਔਰ ਸ਼ਾਮ ਨੂੰ ਮੇਰਾ ਖਿਆਲ ਸਾਰੇ ਹੀ ਭਾਰਤ ਦੇ ਅੰਦਰ ਹਜ਼ਾਰਾਂ ਹੀ ਦੀਵਿਆਂ ਦੇ ਨਾਲ ਦੀਵਾਲੀ ਵਰਗਾ ਜਿਹੜਾ ਤਿਉਹਾਰ ਹੈ ਉਵੇਂ ਮਨਾਇਆ ਜਾਏਗਾ ਤੇ ਰਾਮ ਲੱਲਾ ਜੀ ਦੇ ਆਉਣ ਤੇ ਉੱਤੇ ਸਾਰੇ ਸੰਸਾਰ ਨੂੰ ਇਸ ਪ੍ਰਾਣ ਪ੍ਰਤਿਸ਼ਠਾ ਦੇ ਪਾਵਨ ਦਿਨ ਦੇ ਉੱਤੇ ਸਾਡੇ ਵੱਲੋਂ ਸਾਰੇ ਸੰਸਾਰ ਦੇ ਲੋਕਾਂ ਨੂੰ ਵਧਾਈਆਂ, ਬਹੁਤ ਬਹੁਤ ਵਧਾਈਆਂ। ਸੋ ਮੇਰੇ ਨਾਲ ਇਹ ਸੰਸਥਾ ਦੇ ਅਹੁਦੇਦਾਰ ਨੇ, ਸੋ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਸ ਢੰਗ ਨਾਲ ਜਿਹੜਾ ਅੱਜ ਪ੍ਰਾਣ ਪ੍ਰਤਿਸ਼ਠਾ ਜਿਹੜਾ ਦਿਨ ਹੈ ਉਹ ਕਿਵੇਂ ਮਨਾ ਰਹੇ ਨੇ ਤੇ ਕਿੰਨੀਆਂ ਖੁਸ਼ੀਆਂ ਨੇ ਇਹਨਾਂ ਨੂੰ।
ਪਹਿਲੇ ਤਾਂ ਸਿਆਰਾਮ, ਜੈ ਸਿਆਰਾਮ ਜੈ ਸ਼੍ਰੀ ਰਾਮ।
ਜੀ,
ਮੈਂ ਇਹ ਕਹਿਣਾ ਚਾਹੁੰਦਾ, ਦੇਖੋ ਜੀ, ਅਸੀਂ ਸਾਢੇ ਚਾਰ ਸੌ ਸਾਲ ਹੋ ਗਏ ਰਾਮਲੱਲਾ ਜੀ ਦੇ ਮੰਦਿਰ ਵਾਸਤੇ, Ayodhya ਜਿਹੜਾ ਮੰਦਿਰ ਬਣ ਰਿਹਾ, ਵੇਟ ਕਰਦੇ ਪਏ ਸੀ।
ਜੀ
ਇਹ ਮੋਦੀ ਸਾਹਿਬ ਜੀ ਦੀ ਬਹੁਤ ਕਾਰੀਗਰੀ ਤੇ ਬਾਕੀ ਹਿੰਦੂ ਸਮਾਜ ਦੀ ਔਰ ਸਿੱਖ ਸਮਾਜ ਦੀ ਸਾਰਿਆਂ ਦੀ ਮਤਲਬ ਬਦੌਲਤ ਅੱਜ ਅਸੀਂ ਕਿ ਵੀ ਪ੍ਰਮਾਤਮਾ ਰਾਮਲੱਲਾ ਜੀ ਦਾ ਮੰਦਿਰ ਬਣ ਰਿਹਾ ਹੈ। ਤੇ ਦੂਜਾ, ਅਸੀਂ ਪਹਿਲੀ ਵਾਰੀ ਸੰਡੇ ਦੀ ਵੇਟ ਨਹੀਂ ਕੀਤੀ, ਮੰਡੇ ਦੀ ਵੇਟ ਕੀਤੀ ਹੈ ਕਿ ਆਪਾਂ ਰਾਮ ਜੀ ਦੀ ਪ੍ਰਤਿਸ਼ਠਾ ਵਾਸਤੇ ਸੇਵਾ ਕਰ ਸਕੀਏ।
ਜੀ। ਸੋ ਸਾਡੇ ਨਾਲ ਪ੍ਰਧਾਨ ਜੀ ਨੇ ਅਮਤ ਜੀ, ਇਹਨਾਂ ਨਾਲ ਗੱਲ ਕਰਦੇ ਹਾਂ ਇਸ ਸੇਵਾ ਦਲ ਦੇ। ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ। ਹਾਂਜੀ, ਇਹ ਜਿਹੜਾ ਸਮਾਗਮ,
ਅੱਜ ਦਾ ਜਿਹੜਾ ਤੁਸੀਂ ਤਿਉਹਾਰ ਦਿਨ ਮਨਾ ਰਹੇ ਹੋ, ਉਹਨਾਂ ਬਾਰੇ ਕੁਝ ਸ਼ਬਦ ਜਿਹੜੇ ਆ ਉਹ ਚੰਦ ਕਹੋ ਤੁਸੀਂ।
ਇਹ ਇੱਕ ਬਹੁਤ ਬਹੁਤ ਹੀ ਵੱਡਾ ਦਿਨ ਹੈ ਅੱਜ, ਰਾਮ ਪ੍ਰਤਿਸ਼ਠਾ ਦਾ ਬਹੁਤ ਹੀ ਨੇਕ ਦਿਨ ਹੈ ਅੱਜ ਇਹ, ਜਿਹੜਾ ਸਾਨੂੰ ਪੰਜ ਸੌ ਸਾਲ ਬਾਅਦ ਨਸੀਬ ਹੋਇਆ ਹੈਗਾ। ਬਹੁਤ ਦੇਰ ਤੋਂ ਰਾਮ ਮੰਦਿਰ ਦੀ ਸੰਭਾਵਨਾ ਸੀ ਬਣਨ ਦੀ, ਜਿਹੜਾ ਕਿ ਅੱਜ ਸਾਡੇ ਸਾਰੇ ਜਿੰਨੇ ਵੀ ਕਾਰ ਸੇਵਕ ਹੈ ਉਹਨਾਂ ਦੀ ਸਹਾਇਤਾ ਨਾਲ ਅੱਜ ਪੂਰਾ ਹੋਇਆ। ਇਹ ਦਿਨ ਬਹੁਤ ਭਾਗਾਂ ਵਾਲਾ ਹੈ। ਜੈ ਸ਼੍ਰੀ ਰਾਮ।
ਤੇ ਤੁਸੀਂ ਇਹਦੇ ਨਾਲ ਨਾਲ ਲੰਗਰ ਦੀ ਵੀ ਸੇਵਾ ਨਿਭਾ ਰਹੇ ਹੋ
ਹਾਂਜੀ, ਪਰਮਾਤਮਾ ਨੇ ਸਾਨੂੰ ਸ਼ਕਤੀ ਦਿੱਤੀ ਹੈ, ਅਸੀਂ ਲੰਗਰ ਵੀ ਤਿਆਰ ਕੀਤਾ ਹੋਇਆ ਹੈਗਾ। ਜਿੰਨੇ ਵੀ ਸਾਡੇ ਵਰਕਰ ਨੇ, ਜਿੰਨੇ ਵੀ ਬਾਹਰਲੇ ਬੰਦੇ ਨੇ, ਸਾਰੇ ਆ ਕੇ ਲੰਗਰ ਛਕਣਗੇ ਇੱਥੇ ਆ ਕੇ।
ਤੇ ਦੀਪਮਾਲਾ ਵੀ ਕੀਤੀ ਜਾਊ ਸ਼ਾਮ ਨੂੰ।
ਦੀਪਮਾਲਾ ਬਈ ਹਾਂਜੀ ਬਿਲਕੁਲ ਕੀਤੀ ਜਾਊਗੀ ਜੀ, ਬਿਲਕੁਲ ਜੀ ਕੀਤੀ ਜਾਊਗੀ। ਆਤਿਸ਼ਬਾਜ਼ੀ ਛੋੜੀ ਜਾਏਗੀ, ਪਟਾਕੇ ਛੋੜੇ ਜਾਣਗੇ।
ਜੀ
ਇੱਕ ਤਰ੍ਹਾਂ ਦਾ ਸਾਲ ਦੇ ਵਿੱਚ ਦੂਸਰੀ ਦੀਵਾਲੀ ਮਨਾਵਾਂਗੇ ਅਸੀਂ।
ਜੀ।
ਜੈ ਸ਼੍ਰੀ ਰਾਮ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹ ਚਾਹੁੰਦੇ ਇਹ ਬਹੁਤ ਵਧੀਆ ਹੋਇਆ ਜੀ ਸਾਡਾ ਜੀ, ਮੋਦੀ ਸਾਹਿਬ ਨੇ ਕੰਮ ਕੀਤਾ ਜਰਾ, ਸਾਰੇ ਮੁਬਾਰਕਬਾਦੀ ਪਾਰਕ ਹਨ ਔਰ ਅਸੀਂ ਇਹ ਲੰਗਰ ਹਮੇਸ਼ਾ ਲਗਾਉਂਦੇ ਰਵਾਂਗੇ ਇਹ ਨਾਂ ਤੇ ਔਰ ਰਾਮ ਜੀ ਦੇ ਨਾਂ ਤੇ ਚੱਲਦੇ ਰਵਾਂਗੇ, ਉਹਨਾਂ ਦੇ ਆਦਰਸ਼ ਤੇ ਚੱਲਾਂਗੇ।
ਜੀ ਜੀ। ਸੋ ਵੀ ਜੀ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰਾਣ ਪ੍ਰਤਿਸ਼ਠਾ ਤਿਉਹਾਰ ਦੇ ਉੱਤੇ?
ram mandir बन गया, ये हमारे लिए बहुत अच्छा है।
ਜੀ।
हाँ जी,
ਨਹੀਂ, ram mandir ਤੇ ਹੁਣ ਬਣਿਆ ਤੇ ਰਾਮ ਦੇ ਪ੍ਰਤੀ ਸ਼ਰਧਾ ਤੇ ਸੰਸਾਰ ਤੇ ਉਦੋਂ ਤੋਂ ਹੀ ਚੱਲਦੀ ਆ ਰਹੀ ਹੈ।
साढ़े चार सालों से चलती आ रही है, साढ़े सात चार सौ सालों से।
ਜੀ,
मेरे से इतना बोल लिया जाता, बोलना नहीं, मैं कभी बोली ना।
ਠੀਕ ਹੈ। ਸੋ ਅੱਜ ਸਾਰੇ ਹੀ ਸੋ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪਵਿੱਤਰ ਦਿਨ ਤੇ?
ਮੇਰੇ ਵੱਲੋਂ ਜੀ ਸਾਰੇ ਦੇਸ਼ ਵਾਸੀਆਂ ਨੂੰ ਕਰੋੜਾਂ ਕਰੋੜਾਂ ਵਧਾਈਆਂ। ਅੱਜ ਰਾਮਚੰਦਰ ਦਾ ਦਿਨ ਆਇਆ ਜੀ, ਬਹੁਤ ਵਧੀਆ, ਸਾਰੇ ਧੂਮਧਾਮ ਨਾਲ ਹੀ ਮਨਾ ਰਹੇ ਆ। ਪੰਜਾਬੀ ਜੋ ਸਰਦਾਰ ਭਾਈ ਜੋ ਵੀ ਆਪਣੇ ਸਾਰੇ ਜਿੰਨੇ ਵੀ ਦਲ ਹੈਗੇ ਨੇ, ਸਾਰੇ ਬਹੁਤ ਵਧੀਆ ਮਨਾ ਰਹੇ ਨੇ। ਸਾਰਿਆਂ ਨੂੰ ਹੱਥ ਜੋੜ ਕੇ ਬਹੁਤ ਬਹੁਤ ਵਧਾਈਆਂ ਜੀ, ਕਰੋੜ ਕਰੋੜ ਵਧਾਈਆਂ।
ਜੀ।
ਸੋ ਤੁਸੀਂ ਕਿਉਂਕਿ ਅਹ, ਵੇਖੋ ਜੀ, ਰਾਮਨੌਮੀ ਦਾ ਜਨਮ ਤੇ ਅਹ, ਰਾਮ ਜੀ ਦਾ ਰਾਮਨੌਮੀ ਵਾਲੇ ਦਿਨ ਹੀ ਹੁੰਦਾ ਤੇ ਅੱਜ ਦਾ ਦਿਨ ਹੀ ਜਿਹੜਾ ਐਡਾ ਮਹੱਤਵ ਚੁਣਿਆ ਗਿਆ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਇਹਦੇ ਲਈ ਸਭ ਤੋਂ ਪਹਿਲਾਂ ਤਾਂ ਸਭ ਨੂੰ ਜੈ ਸ਼੍ਰੀ ਰਾਮ ਜੀ ਤੇ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ।
ਜੀ ਜੀ।
ਤੇ ਇਸ ਤੋਂ ਨਾਲ ਸਾਡੇ ਆਹ ਵੀ ਫਰਜ਼ ਬਣਦਾ ਹੈ ਜੀ, ਹੁਣ ਉਸ ਜਗ੍ਹਾ ਨੂੰ ਅਸੀਂ ਨੀਟ ਐਂਡ ਕਲੀਨ ਰੱਖਣਾ ਹੈ ਤਾਂ ਕਿ ਜਿਹੜੇ ਵੀ ਟੂਰਿਸਟ ਉੱਥੋਂ ਆਉਣ, ਸਾਡੇ ਅ, ਦੇਸ਼ ਦੀ ਸਾ- ਉਸ ਥਾਂ ਦੀ ਵਾਹ ਵਾਹਕਾਰ ਹੋਏ ਜੀ।
ਜੀ ਜੀ।
ਜੀ ਜੀ।
ਸੋ ਇਹ ਸਨ ਸਾਡੇ ਇਸ ਦਲ ਦੇ ਅਹੁਦੇਦਾਰ, ਜਿਨ੍ਹਾਂ ਨੇ ਬੜੀ ਸ਼ਰਧਾ ਪੂਰਵਕ ਢੰਗ ਦੇ ਨਾਲ ਜਿੱਥੇ ਅੱਜ ਰਾਮ ਜੀ ਦੀ ਪੂਜਾ ਕੀਤੀ ਹੈ ਔਰ ਨਾਲ ਹੀ ਲੰਗਰ ਲਾਈ ਹੈ, ਔਰ ਸੰਗਤਾਂ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।